ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ।
ਹਾਂਜੀ।
ਅੱਜ ਦੀ ਵੀਡੀਓ ਬਣਾਉਣ ਲਈ ਪਹੁੰਚਿਆ ਮੈਂ ਪਿੰਡ ਮੰਨਣ। ਇਸ ਪਿੰਡ ਦੀ ਗੱਲ ਕਰੀਏ ਤੇ ਜ਼ਿਲ੍ਹਾ ਇਹਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਵਾ। ਸੋ ਨੇੜੇ ਰਹਿ ਜਾਂਦਾ ਇਹਦੇ ਬੀੜ ਬਾਬਾ ਬੁੱਢਾ ਸਾਹਿਬ।
ਹਾਂਜੀ।
ਤੇ ਜਦੋਂ ਬੀੜ ਬਾਬਾ ਬੁੱਢਾ ਸਾਹਿਬ ਤੋਂ ਤੁਸੀਂ ਅੰਮ੍ਰਿਤਸਰ ਨੂੰ ਜਾਂਦੇ ਤੇ ਰਸਤੇ ਦੇ ਵਿੱਚ ਇਹ ਪਿੰਡ ਜਿਹੜਾ ਆਉਂਦਾ ਵਾ,
ਮੰਨਣ ਪਿੰਡ।
ਘਰੇਲੂ ਪਰਿਵਾਰ ਕੋਲ ਇੱਕ ਮੱਝ ਕਹਿ ਲਈਏ ਜਾਂ ਝੋਟੀ ਕਹਿ ਲਈਏ, ਸੇਲ ਕਰਨ ਲਈ ਵਿਕਰੀ ਦੇ ਲਈ ਅਵੇਲੇਬਲ, ਜਿਹੜੀ ਕਿ ਤੀਜਾ ਸੂਆ ਸੂਣ ਜਾ ਰਹੀ ਆ। ਵੀਰ ਖੁਦ ਆਪ ਸਿੰਗਾਪੁਰ ਰਹਿੰਦਾ ਵਾ ਤੇ ਇੱਥੇ ਇਹਨਾਂ ਦੇ ਮਾਂ-ਬਾਪ ਆ ਤੇ ਬੜਾ ਸੋਹਣਾ ਸੈਟਅਪ ਹੈ ਇੱਥੇ, ਤੁਸੀਂ ਵੇਖ ਸਕਦੇ ਜੇ।
ਡੈਡੀ ਉਹਨਾਂ ਦਾ।
ਜਾਨਵਰ ਵੀਰ ਨੇ ਸ਼ੌਂਕ ਨਾਲ ਰੱਖੇ ਆ ਤੇ ਇੱਕ ਵੀਰ ਨੇ ਦੱਸਿਆ ਵੀ ਸਾਹਮਣੇ ਤੁਸੀਂ ਜਿਹੜੀ ਮੱਝ ਖਲੋਤੀ ਵੇਖ ਰਹੇ ਨੀਲੀ ਰਾਵੀ ਦੀ, ਇਹਦਾ ਵੀਹ ਕਿਲੋ ਤੇ ਅੱਠ ਸੌ ਗ੍ਰਾਮ ਦੁੱਧ ਜੋਖ ਕੇ ਚੰਗੀ ਕੀਮਤ ਦੇ ਵਿੱਚ ਖਰੀਦੀ ਵੀਰ ਨੇ। ਤੇ ਸਾਰੇ ਜਾਨਵਰ ਜਿਹੜੇ ਉਹ ਬਹੁਤ ਚੰਗੇ ਆ, ਮੋਹਰਾ ਦੀਆਂ ਝੋਟੀਆਂ ਕਹਿ ਲਈਏ ਤੇ ਉਹ ਵੀ ਬਾ ਕਮਾਲ ਆ। ਇਹ ਜਿਹੜੀ ਅੱਜ ਵਿਕਰੀ ਕਰਨੀ ਹੈ, ਜਿਹਦੀ ਸੇਲ ਦੇ ਲਈ ਆ, ਇਹ ਤੀਜਾ ਸੂਆ ਸੂਣ ਜਾ ਰਹੀ ਆ ਤੇ ਸੋਹਣੇ ਚੰਗੇ ਰਿਕਾਰਡ ਵਾਲੀ ਆ। ਬਾਕੀ ਇੱਥੋਂ ਤੁਸੀਂ ਇਹਦੀ ਅਡਰ ਦੀ ਤਿਆਰੀ ਤੋਂ ਅੰਦਾਜ਼ਾ ਲਾ ਸਕਦੇ ਵੀ ਕਿੰਨਾ ਕੁ ਦੁੱਧ ਦੇ ਸਕਦੀ ਆ। ਚੰਗੇ ਪਿੱਠ ਪੁੜੇ ਦੀ ਆ। ਤੇ ਵੀਰ ਕਹਿੰਦਾ ਵੀ ਦੂਜੇ ਸੂਏ ਨੇ ਅਠਾਰਾਂ ਕਿਲੋ ਦੁੱਧ ਜਿਹੜਾ ਵਧੀਆ ਭਾਂਡੇ ਦੇ ਵਿੱਚ ਪਾਇਆ ਖੁੱਲ੍ਹਾ ਡੁੱਲਾ। ਤੇ ਫੋਨ ਤੇ ਗੱਲ ਹੋਈ ਜਦੋਂ ਵੀਰ ਨਾਲ, ਉਹਨਾਂ ਦੱਸਿਆ ਕਿ ਕੋਈ ਵੀ ਸੱਜਣ ਬੇਸ਼ੱਕ ਦੀ ਆਪਾਂ ਗਰੰਟੀ ਵੀ ਦੇ ਦਾਂਗੇ ਅਠਾਰਾਂ ਕਿਲੋ ਦੀ, ਕਿਉਂਕਿ ਮਾਣ ਹੁੰਦਾ ਹੈ ਜਾਨਵਰ ਤੇ। ਇਹ ਘਰ ਦੀ ਮੱਝ ਆ ਉਹਨਾਂ ਦੀ ਤੇ ਤੀਜਾ ਸੂਆ ਸੂਣ ਜਾ ਰਹੀ ਹੈ। ਜਾਨਵਰਾਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਇੱਥੋਂ ਤੁਸੀਂ ਵੇਖ ਸਕਦੇ ਜੇ ਸਾਰੀਆਂ ਖੁਰਲੀਆਂ ਤਕਰੀਬਨ ਬੁੱਕ ਆ ਤੇ ਉਹਦੇ ਕਰਕੇ ਵੀਰ ਨੇ ਜਿਹੜੀ ਇਹ ਮੱਝ ਸੇਲ ਕਰਨੀ ਆ। ਸੋ ਬਹੁਤ ਸੋਹਣੇ ਢਾਂਚੇ ਦੀ ਆ, ਇੱਥੋਂ ਤੁਸੀਂ ਵੇਖ ਸਕਦੇ ਜੇ ਇਹਦੀ ਅਡਰ ਦੀ ਬਣਤਰ। ਤੇ ਬਾਕੀ ਹਾਈਟ ਲੈਂਥ ਦੀ ਗੱਲ ਕਰੀਏ ਤੇ ਉਹ ਵੀ ਬਾ ਕਮਾਲ ਆ। ਸਾਹਮਣੇ ਇੱਕ ਵੀਰ ਜਿਹੜਾ ਇਹਨਾਂ ਦੀ ਸੇਵਾ ਕਰਦਾ ਵਾ, ਉਹਦੇ ਤੋਂ ਥੋੜੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣਾ ਨਾਂ ਕੀ ਜੇ?
ਆਪਣਾ ਪਿੰਡ ਨਿਸ਼ਾਨ ਨਾ ਨਾ ਨਿਸ਼ਾਨ।
ਨਿਸ਼ਾਨ ਆ। ਠੀਕ ਆ।
ਆਪਾਂ ਵੀਰ ਜੀ ਇਹਨਾਂ ਦੇ ਪੱਠੇ ਪਾਉਣੇ, ਵੀਰ ਸਿੰਗਾਪੁਰ ਰਹਿੰਦਾ ਏ।
ਠੀਕ ਠੀਕ ਆ।
ਦੋਵੇਂ ਟਾਈਮ ਆਈਦਾ, ਇੱਕ ਮੱਝ ਚੋਈਦੀ ਆ। ਦੁੱਧ ਉਹਦੇ ਥੱਲੇ ਹੈਗਾ, ਮੱਝ ਘਰੂੜ ਆ ਥੋੜੀ, ਉਹ ਟੈੜ ਆ।
ਠੀਕ ਠੀਕ ਆ। ਠੀਕ ਆ।
ਬਾਪੂ ਤੋਂ ਚੋਈ ਨਹੀਂ ਜਾਂਦੀ, ਆਪਾਂ ਚੋਨੇ ਉਹ ਦੋਵੇਂ ਟਾਈਮ।
ਠੀਕ ਠੀਕ ਹੈ, ਦੋਵੇਂ ਟਾਈਮ।
ਤੇ ਇਹ ਬਾਪੂ ਚੋਂਦਾ ਰਿਹਾ।
ਅੱਛਾ, ਇਹ ਚੋਂਦੇ ਰਹੇ ਹੋ।
ਹਾਂ, ਇਹ ਚੋਂਦੇ ਰਹੇ।
ਤੇ ਇਹ ਉਹਦਾ ਵੀਰ ਨੇ ਗੱਲ ਹੋਈ, ਚਲੋ ਫੋਨ ਤੇ ਤੁਹਾਡੀ ਵੀ ਹੁੰਦੀ ਰਹਿੰਦੀ ਆ, ਤੇ ਵੀਰ ਕਹਿੰਦਾ ਵੀ ਤੀਜਾ ਸੂਆ ਸੂਣ ਜਾ ਰਹੀ ਹੈ।
ਹਾਂਜੀ, ਤੀਜਾ ਸੂਆ।
ਠੀਕ ਆ। ਤੇ ਦੁੱਧ ਪਿਛਲੀ ਵਾਰ ਉਹਦਾ ਕਿੰਨਾ ਕੁ ਇਹਨੇ ਦਿੱਤਾ?
ਅਠਾਰਾਂ ਉੱਨੀ ਕਿਲੋ ਦੁੱਧ ਚੋਇਆ ਬਾਪੂ।
ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਇਹਨੇ। ਠੀਕ ਆ। ਤੇ ਵੱਡੇ ਢਾਂਚੇ ਦੀ ਆ। ਬਾਕੀ ਇੱਥੋਂ ਤੁਸੀਂ ਹਿਸਾਬ ਲਾ ਸਕਦੇ, ਇਹਦਾ ਚੋਚ ਵਾ ਬਹੁਤ ਚੰਗਾ ਹੋਊਗਾ ਕਿਉਂਕਿ ਨੋਕ ਵਾਲਾ ਥਣ ਲੱਗਾ ਵਾ ਇਹਨੂੰ, ਤੇ ਵਿਰਲਾਂ ਵੁਰਲਾਂ ਬਹੁਤ ਚੰਗੀਆਂ, ਤੇ ਅਜੇ ਇੱਕ ਦੋ ਦਿਨ ਲੈਂਦੀ ਆ ਮੱਝ ਸੂਣ ਦੇ ਵਿੱਚ।
ਬਸ ਦੋ ਤਿੰਨ ਦਿਨ ਹੀ ਬਹੁਤ, ਦੋ ਤਿੰਨ ਦੋ ਤਿੰਨ ਦਿਨ।
ਹਾਂ, ਇੰਨੇ ਕੁ ਲੈ ਜੂ ਹਨਾ। ਹਾਂ, ਤੇ ਬਾਕੀ ਤੋਰ ਕੇ ਆਪਾਂ ਵਿਖਾ ਦਈਏ, ਖੋਲੇ ਹੋਏ ਕਰੀ।
ਲਓ ਵਿੱਚ।
ਸੋ ਇੱਥੋਂ ਤੁਸੀਂ ਇਹਦਾ ਫੇਸ ਵੇਖ ਸਕਦੇ ਜੇ, ਸਿੰਗ ਸੁੰਗ ਬਿਲਕੁਲ ਬਰੀਕ ਲੱਗਾ ਵਾ। ਐ ਨੂੰ ਲੈ ਜਾਓ ਇੱਥੋਂ, ਇੱਥੋਂ ਐ ਨੂੰ ਘੁਮਾ ਲਿਓ ਜਾਂ ਐਂ ਘੁਮਾ ਲਓ, ਉੱਥੋਂ ਬੂਹੇ ਲਾਗੋਂ ਘੁਮਾ ਲਿਓ। ਤੇ ਅਡਰ ਦੀ ਬਣਾਵਟ ਵੇਖ ਸਕਦੇ ਜੇ, ਡੱਕ ਲਓ ਇੱਥੇ। ਇੱਥੋਂ ਇੱਕ ਵਾਰੀ ਤੁਹਾਨੂੰ ਦਿਖਾ ਦਈਏ, ਪੂਰੀ ਵੱਡੀ ਮੱਝ ਆ, ਕੋਈ ਵੀ ਸੱਜਣ ਛੋਟੀ ਨਾ ਸਮਝਿਓ। ਥਣਾਂ ਦੀ ਕੁਆਲਿਟੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ ਤੇ ਫੇਸ ਦੀ ਬਿਊਟੀ ਤੁਸੀਂ ਵੇਖ ਸਕਦੇ ਜੇ। ਸੋ ਥੱਲੇ ਲੱਤਾਂ ਤੇ ਤੁਹਾਨੂੰ ਇਹਦੇ ਰੋਸ਼ਾਪਣ ਦਿਸੂਗਾ। ਆਮ ਆਪਾਂ ਰੋਸ਼ੀਆਂ ਮੱਝਾਂ ਜਾਂ ਲੋਹੀਆਂ ਮੱਝਾਂ ਕਹਿ ਦਿੰਦੇ ਆ, ਉਹਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਆਉਂਦੀ ਆ। ਆਉਣ ਲੈ ਜਾਓ ਇੱਕ ਬੂਹੇ ਵੱਲ ਨੂੰ। ਤੇ ਇੱਥੋਂ ਤੁਸੀਂ ਤੁਰਦੀ ਦਾ ਥੋੜ੍ਹਾ ਜਾਨਵਰਾਂ ਵੱਲ ਕਾਹਲੀ ਪੈਂਦੀ ਆ, ਤੇ ਇੱਥੋਂ ਅਡਰ ਤੇ ਢਾਂਚਾ ਵੇਖ ਸਕਦੇ ਜੇ। ਮੈਂ ਬੈਕ ਸਾਈਡ ਦੀ ਹੋ ਕੇ ਤੁਹਾਨੂੰ ਇੱਕ ਵਾਰੀ ਦਿਖਾ ਦਿੰਦਾ ਫੇਰ। ਇਹ ਮੱਝ ਚੰਗੇ ਸੋਹਣੇ ਢਾਂਚੇ ਦੀ ਆ, ਸਿੰਗਲ ਹੱਡੀ ਦਿਖਾਉਂਦੀ ਆ ਉੱਪਰੋਂ। ਤੇ ਅਡਰ ਦੀ ਜੇ ਵੇਖੀਏ ਤਿਆਰੀ ਤੇ ਉਹ ਬਹੁਤ ਜ਼ਿਆਦਾ ਇਹਨੇ ਸੋਹਣੀ ਤਿਆਰੀ ਕੀਤੀ ਆ। ਆਸ ਆ ਕਿ ਦੁੱਧ ਵੀ ਚੰਗਾ ਪਾਊਗੀ ਕਰਮਾਂ ਵਾਲੀ, ਕਿਉਂਕਿ ਥਣ ਭਾਂਡੇ ਤੋਂ ਹੀ ਆਪਾਂ ਅੰਦਾਜ਼ਾ ਲਾ ਸਕਦੇ ਆ ਵੀ ਦੁੱਧ ਕਿੰਨਾ ਪਾ ਦੇ ਸਕਦੀ ਆ। ਬਾਕੀ ਵੀਰ ਕਹਿੰਦਾ ਵੀ ਕੋਈ ਵੀ ਸੱਜਣ ਬੇਝਿਜਕ ਹੋ ਕੇ ਸੌਦਾ ਕਰੇ, ਮੱਝ ਦੇ ਵਿੱਚ ਕੋਈ ਵੀ ਕਾਜ ਨਹੀਂ ਹੈਗਾ, ਸਿਰਫ ਇੱਕ ਜਾਨਵਰਾਂ ਦੀ ਗਿਣਤੀ ਵਧਣ ਕਰਕੇ ਬੰਦ ਹੋ ਗਈ।
ਠੀਕ ਹੈ
ਇਹ ਮੱਝ ਜਿਹੜੀ ਸੇਲ ਕਰਨੀ ਆ, ਤੇ ਮੱਝ ਮੈਨੂੰ ਬਹੁਤ ਚੰਗੀ ਲੱਗੀ ਆ ਕਿਉਂਕਿ ਇਹਦਾ ਢਾਂਚਾ ਬੜਾ ਸੋਹਣਾ ਤੇ ਥਣ ਭਾਂਡਾ ਵੀ ਬੜਾ ਸੋਹਣਾ ਹੈ। ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ, ਕੋਈ ਵੀ ਜਾਣਕਾਰੀ ਲੈਣੀ ਆ ਉਹ ਤੁਸੀਂ WhatsApp ਕਾਲ ਕਰ ਸਕਦੇ। ਇੱਕ ਨੰਬਰ ਮੈਂ ਇਹਨਾਂ ਦਾ ਘਰ ਦਾ ਵੀ ਇੱਥੋਂ ਦੇ ਸਕਦਾ, ਤੇ ਉਹ 'ਤੇ ਤੁਸੀਂ ਰਾਬਤਾ ਸਿੱਧਾ ਡਾਇਰੈਕਟ ਕਾਲ ਕਰਕੇ ਤੇ ਮੁੱਲ ਵਗੈਰਾ ਜਾਂ ਇਹਦੀ ਕੀਮਤ ਕਿੰਨੀ ਆ ਉਹ ਪੁੱਛ ਸਕਦੇ ਜੇ, ਕਿਉਂਕਿ ਚੰਗੀ ਮੱਝ ਆ, ਚੰਗੇ ਢਾਂਚੇ ਦੀ ਆ, ਤੇ ਤੁਸੀਂ ਆਪ ਹੀ ਆਈਡੀਆ ਲਾ ਲੈਣਾ ਵੀ ਇਹਦੀ ਕੀਮਤ ਵੀ ਚੰਗੀ ਹੋਊਗੀ। ਬਾਕੀ ਆਮ ਮੱਝਾਂ ਨਾਲੋਂ ਨੋਰਮਲ ਹੋਊਗੀ, ਕੋਈ ਬਹੁਤਾ ਜ਼ਿਆਦਾ ਵੀ ਰੇਟ ਨਹੀਂ ਇਹਦਾ ਹੈਗਾ, ਤੇ ਬੇਫਿਕਰ ਹੋ ਕੇ ਤੁਸੀਂ ਕਾਲ ਕਰ ਲਿਓ, ਸੌਦਾ ਤੁਹਾਡਾ ਨੇਪਰੇ ਚੜ੍ਹ ਜਾਊਗਾ। ਸੋ ਐਡਰੈਸ ਤੁਹਾਨੂੰ ਫੇਰ ਇੱਕ ਵਾਰੀ ਕਨਫਰਮ ਕਰਦਾ, ਪਿੰਡ ਮੰਨਣ ਤੇ ਜ਼ਿਲ੍ਹਾ ਇਹਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਮੈਂ ਕੋਲ ਦੀ ਹੋ ਕੇ ਇੱਕ ਵਾਰੀ ਤੁਹਾਨੂੰ ਇਹਦਾ ਅਡਰ ਦੀ ਇੱਥੋਂ ਬਣਾਵਟ ਥਣਾਂ ਦੀ ਦਿਖਾ ਦੇਣਾ ਵਾ। ਦੋਨਾਂ ਸਾਈਡ ਤੋਂ ਕੋਈ ਵੀ ਵੱਛੀ ਵਗੈਰਾ ਨਹੀਂ ਲੱਗੀ ਤੇ ਥਣ ਬਿਲਕੁਲ ਜਿਹੜੇ ਆ ਉਹ ਵਿੱਥਾਂ ਦੇ ਵਿੱਚ ਵਿਰਲਾਂ ਦੇ ਵਿੱਚ ਲੱਗੇ ਆ। ਓਨਾ ਹੀ ਅਡਰ ਅੱਗੇ ਨੂੰ ਆ ਤੇ ਓਨਾ ਹੀ ਪਿੱਛੇ ਨੂੰ ਕਰਮ ਵਾਲੀ ਦਾ। ਸੋ ਸੋਹਣੇ ਢਾਂਚੇ ਦੀ ਇਹ ਝੋਟੀ ਜਿਹੜੀ ਅੱਜ ਵੀਰ ਨੇ ਵਿਕਾਊ ਕੀਤੀ ਆ। ਬਾਕੀ ਕਾਲ ਕਰਕੇ ਤੁਸੀਂ ਮੱਝ ਖਰੀਦ ਸਕਦੇ ਜੇ। ਨੰਬਰ ਦੋ ਜਿਹੜੇ ਉਹ ਸਕਰੀਨ ਤੇ ਚੱਲ ਰਹੇ ਆ, ਤੇ ਬੰਦ ਬੱਝੀ ਰਹਿਣ ਦਿਓ, ਕੋਈ ਨਹੀਂ।
ਬੰਦ ਹੀ।
ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ।